ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਣਾ ਸਿਡਨੀ ਚੌਥਾ ਦਿਨ ਹੈ। ਅੱਜ ਆਪਾਂ ਚੱਲਣਾ ਹੈ ਬਲੂ ਮਾਊਂਟਨ ਵੇਖਣ। ਇੱਥੋਂ ਉਹ 1.5 ਘੰਟੇ ਦੀ ਵਾਟ ਹੈ। ਆਪਾਂ ਇੱਥੇ ਅੱਗੇ ਨੂੰ ਜਾ ਰਹੇ ਹਾਂ ਬਲੂ ਮਾਊਂਟਨ। ਰਸਤੇ ਵਿੱਚ ਆਪਾਂ ਸਿਡਨੀ ਓਲੰਪਿਕ ਪਾਰਕ ਲੰਘ ਕੇ ਆਏ ਹਾਂ। ਅੱਗੇ ਵੇਖਦੇ ਹਾਂ ਜੀ ਆਪਾਂ ਐਥਲੀਟ ਦਾ ਬਣਾਇਆ ਬੁੱਤ ਵੇਖੋ ਜੀ, ਕਿਉਂਕਿ ਇੱਥੇ 2009 ਵਿੱਚ ਓਲੰਪਿਕ ਖੇਡਾਂ ਹੋਈਆਂ ਸੀ। ਉਹ ਵੇਖੋ ਜੀ, ਵੇਖੋ ਜੀ, ਕਟੁੰਬਾ
4, 4:30।
ਸ਼ਹਿਰ ਬਣਿਆ ਪਿਆ ਪੂਰਾ ਪਹਾੜੀ ਦੇ ਉੱਤੇ ਆਉਂ।
ਇਹ ਫਿਰ ਇਹਦੇ ਕਰਕੇ ਹੈ ਨਾ, ਬਲੂ ਮਾਊਂਟਨ ਜਿਹੜਾ ਇਹਦੇ ਸਿਸਟਮ ਕਰਕੇ
ਆ ਬਲੂ ਮਾਊਂਟਨ ਕਰਕੇ ਸਾਰਿਆਂ ਨਾਲੋਂ ਮਸ਼ਹੂਰ ਹੈ ਨਾ ਇਹ।
ਟੂਰਿਸਟ ਬਹੁਤ ਆਉਂਦੇ ਆ ਨਾ, ਰਹਿੰਦੇ ਆ ਟੂਰਿਸਟ ਇੱਥੇ।
ਵੇਖੋ ਜੀ, ਪਹਾੜੀ ਦੇ ਉੱਤੇ ਜਮਾ ਸ਼ਹਿਰ।
ਇਹ ਕਿੱਥੇ ਗਏ ਆ?
ਵੇਖੋ ਚੌਂਕ ਇਹੋ ਜਿਹੇ ਨਿੱਕੇ ਨਿੱਕੇ ਇੱਥੇ।
ਐਂ ਖੜਨਾ ਪੈਂਦਾ ਇੱਥੇ,
ਹੈਂ?
ਐਂ ਖੜਨਾ ਪੈਂਦਾ ਜਦੋਂ ਬੰਦੇ ਆਉਂਦੇ ਆ।
ਅੱਛਾ, ਕੀ ਆਂਦੇ ਆ? ਜੈ ਹਿੰਦ ਆਂਦੇ ਆ?
ਜੈ ਹਿੰਦ।
ਜੈ ਹਿੰਦ।
ਦਾਦੂ ਹੋ ਗਿਆ ਬੈਲੈਂਸ।
ਇੱਕ ਮਿੰਟ, ਮੈਂ ਜੈ ਹਿੰਦ ਕਰਦਾ ਸੀ ਵੀਡੀਓ। ਬਲੂ ਮਾਊਂਟਨ ਦਾ ਝਾਕਾ ਤੇ ਇੱਥੇ ਉਹਦੇ ਵਿੱਚ ਥ੍ਰੀ ਸਿਸਟਰ ਵੀ ਬਣੀ ਆ, ਉਹਨਾਂ ਦੀ ਵੀ ਕਹਾਣੀ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ। ਲਓ ਜੀ ਲਓ, ਮੇਨ ਐਂਟਰਸ ਤੇ ਰਸ਼ ਵੇਖੋ। ਪਹਿਲੇ ਸਪੌਟ ਤੇ, ਵੇਖਣ ਵਾਲੇ ਸਪੌਟ ਤੇ ਜਾ ਰਹੀ ਹੈ ਦੁਨੀਆ। ਜ਼ਿਆਦਾ ਇੱਥੇ ਅੰਗਰੇਜ਼ ਤੇ ਚੀਨੇ ਹੈ, ਆਪਣੇ ਦੂਸਰੀ ਬੰਦੇ ਇੱਥੇ ਘੱਟ ਆਉਂਦੇ ਆ। ਲਓ ਜੀ, ਆਪਾਂ ਜਾਂਦੇ ਹਾਂ ਅੱਗੇ ਤੇ ਵੇਖਦੇ ਹਾਂ ਆਪਾਂ। ਵੇਖੋ ਜੀ, ਬੋਰਡ ਲੱਗੇ ਪਏ ਮਾਊਂਟੇਨਾਂ ਦੇ ਨਾਂ ਬਹੁਤ ਹੈ। ਇਹ ਬਹੁਤ ਵੱਡਾ ਏਰੀਆ ਹੈ ਮਾਊਂਟੇਨਾਂ ਦਾ। ਤੇ ਆਪਾਂ ਅੱਗੇ ਜਾ ਕੇ ਵੇਖਦੇ ਹਾਂ ਜੀ ਝਾਕਾ ਇਹਦਾ। ਨੀਲੇ ਪਹਾੜ ਆ, ਦੂਰੋਂ ਦੀਂਹਦੇ ਆ, ਸਾਹਮਣੇ ਪਹਾੜ ਹੈ। ਬਲੂ ਮਾਊਂਟੇਨ ਕਹਿੰਦੇ ਹਨ। ਆ ਲੱਗੇ ਇੱਥੇ ਅੱਡ ਅੱਡ ਪਹਾੜਾਂ ਦੇ ਨਾਂ ਇਹ ਲਿਖੇ। ਲਓ ਜੀ, ਪਹਾੜਾਂ ਦੇ ਨਾਂ। ਇਹ ਬਹੁਤ ਮਸ਼ਹੂਰ ਪਹਾੜ ਹੈ ਦੂਰ ਤਾਈਂ। ਲਓ ਜੀ, ਥੱਲੇ ਨੂੰ ਜਾਵਾਂਗੇ ਪਹਾੜ ਵੇਖਣ। ਬਹੁਤ ਪਹਾੜ ਇੱਥੇ। ਸਾਹਮਣੇ ਹੈਗੇ ਥ੍ਰੀ ਸਿਸਟਰ, ਉਹ ਜਿਹੜੇ ਤਿੰਨ ਪਹਾੜ ਹੈ। ਲਓ ਜੀ, ਵੇਖੋ ਪਹਾੜ। ਇਹ ਥ੍ਰੀ ਸਿਸਟਰ ਹੈ, ਤੁਹਾਨੂੰ ਵਿਖਾਇਆ ਜ਼ੂਮ ਕਰਕੇ। ਵੇਖੋ ਜੀ, ਥ੍ਰੀ ਸਿਸਟਰ ਇਹਨੂੰ ਤਾਂ ਨਾਂ ਦਿੱਤਾ ਗਿਆ। ਤਿੰਨ ਪਹਾੜ ਹੈ, ਤਿੰਨ ਲੜਕੀਆਂ ਸੀਗੀਆਂ। ਅੱਗੇ ਸਟੋਰੀ ਉਹਨਾਂ ਦਾ ਫੇਰ ਆਪਾਂ ਦੁਬਾਰਾ ਤੁਹਾਨੂੰ ਸੁਣਾਉਣੇ ਆ। ਲਓ ਜੀ, ਵੇਖੋ ਦੂਰ ਤਾਈਂ ਭਾਅ ਮਾਰਦੀ ਹੈ ਨੀਲੇ ਨੀਲੇ ਪਹਾੜਾਂ ਦੀ। ਬਹੁਤ ਜ਼ਿਆਦਾ ਦਰਖਤ, ਬਹੁਤ ਡੂੰਘੇ ਇਹ। ਆਪਾਂ ਬਹੁਤ ਉੱਚੇ ਥਾਂ ਤੇ ਖੜ੍ਹੇ ਹਾਂ। ਤੋ ਵੇਖੋ ਜੀ, ਦੁਨੀਆ ਲੈ ਰਹੀ ਹੈ ਨਜ਼ਾਰਾ।
ਆ ਫੇਰ ਇੱਧਰ ਵੀ ਨਾਂ ਲਿਖੇ ਹੈ ਪਹਾੜਾਂ ਦੇ, ਇਹ ਤੁਸੀਂ ਜ਼ੂਮ ਕਰਕੇ ਪੜ੍ਹ ਸਕਦੇ ਹੋ ਇਹਨਾਂ ਬਾਰੇ। ਵੇਖੋ ਜੀ ਨਾਂ ਪਹਾੜਾਂ ਦੇ, ਪਿੱਛੇ ਬਹੁਤ ਵੱਡੇ ਪਹਾੜ ਹੈ ਤੇ ਵਿੱਚ ਬਹੁਤ ਵੱਡੇ ਦਰਖਤ ਤੇ ਬਹੁਤ ਡੂੰਘਾ ਥਾਂ ਵਿੱਚ ਨਦੀ ਵੀ ਹੈ। ਲਓ ਜੀ ਵੇਖੋ ਦਰਖਤ, ਉੱਪਰ ਖੜੀ ਦੁਨੀਆ ਉੱਚੇ ਥਾਂ ਤੇ। ਸਟੈਂਡ ਬਣਿਆ, ਇਹਦੇ ਥੱਲੇ ਵੀ ਪੌੜੀਆਂ, ਉੱਧਰ ਵੀ ਆਪਾਂ ਜਾਵਾਂਗੇ। ਘੈਂਟ ਪੌੜੀ ਉਹਦਾ ਨਾਂ ਹੈ। ਲਓ ਜੀ ਇੱਥੇ ਨਕਸ਼ਾ ਬਣਿਆ। ਥੱਲੜੇ ਪਾਸੇ ਜਿਹੜੇ ਨੇ ਸਾਊਥਰਨ ਐਸਕਾਰਪਮੈਂਟ ਕੋਈ ਹੈ ਲਿਖਿਆ, ਥੱਲੜੇ ਪਾਸੇ ਜਿਹੜੇ ਮਾਊਂਟਨ ਹੈ ਉਹ ਆਏ। ਅੱਗੇ ਵੇਖਣੇ ਆ ਕਿਹੜੇ ਕਿਹੜੇ ਅੱਗੇ ਮਾਊਂਟਨ ਆ। ਥ੍ਰੀ ਸਿਸਟਰ ਇੱਧਰ, ਥ੍ਰੀ ਸਿਸਟਰ ਵਾਕ ਕਰਨੀ ਆਪਾਂ। Kent Strave and Valley walking track ਹੈ ਇਹ। ਇੱਕ ਲਿਫਟ ਆ ਗਿਆ, ਵੇਹਣੇ ਆਪਾਂ ਅੱਗੇ ਜਾ ਕੇ। ਵੇਖੋ ਇੱਧਰ ਗੇਟ ਬਣਾਇਆ ਹੈ, ਵਾਲ ਕੀਤੀ ਪਈ ਹੈ। Blue Mountain National Park come three sister Aboriginal place. ਲਓ ਆਹ ਪਾਰਕ ਹੈ ਥੱਲੇ ਜਾਣ ਵਾਸਤੇ। ਥ੍ਰੀ ਸਿਸਟਰ ਬਾਰੇ ਤੁਹਾਨੂੰ ਦੱਸਦੇ ਹਾਂ। ਥ੍ਰੀ ਸਿਸਟਰ ਇੱਕ ਕਬੀਲੇ ਦੀਆਂ ਤਿੰਨ ਲੜਕੀਆਂ ਸੀ। ਉਹਨਾਂ ਨੂੰ ਦੂਜੇ ਕਬੀਲਿਆਂ ਦੇ ਲੜਕਿਆਂ ਨਾਲ ਪਿਆਰ ਹੋ ਗਿਆ ਸੀ ਅਤੇ ਕਬੀਲਿਆਂ ਦੀ ਦੂਜਾ ਜਿਹੜਾ ਕਬੀਲਾ ਸੀ ਉਹ ਆਪਸ ਵਿੱਚ ਦੀ ਵਿਆਹ ਨਹੀਂ ਕਰਾਉਂਦੇ ਸੀ, ਇਸ ਕਰਕੇ ਉਹਨਾਂ ਦਾ ਵਿਆਹ ਨਹੀਂ ਹੁੰਦਾ ਸੀ। ਅਤੇ ਜਿਹੜਾ ਦੂਜਾ ਕਬੀਲਾ ਸੀ ਉਹ ਕਾਫੀ ਸ਼ਕਤੀਸ਼ਾਲੀ ਹੋਣ ਕਰਕੇ ਜ਼ਬਰਦਸਤੀ ਕਰਨ ਲਈ ਉਸਨੇ ਮਨ ਬਣਾਇਆ ਅਤੇ ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਲੜਕੀਆਂ ਨੂੰ ਚੱਕ ਕੇ ਲੈ ਕੇ ਜਾਵਾਂਗੇ। ਪਹਿਲੇ ਕਬੀਲੇ ਦੇ ਲੋਕ ਜਿਹੜੇ ਸੋਚੀ ਪੈ ਗਏ ਅਤੇ ਉਹਨਾਂ ਦੇ ਇੱਕ ਵਿੱਚ ਜਿਹੜਾ ਉਹਨਾਂ ਦਾ ਸੀਗਾ ਮੁਖੀ ਸੀਗਾ, ਉਸਨੇ ਸੋਚਿਆ ਕਿ ਕੋਈ ਇਹਦਾ ਉਪਰਾਲਾ ਕੀਤਾ ਜਾਵੇ, ਹੱਲ ਕੀਤਾ ਜਾਵੇ। ਕਬੀਲੇ ਦੇ ਮੁਖੀ ਨੇ ਜਾਦੂਗਰ ਸੱਦਿਆ ਅਤੇ ਜਾਦੂਗਰ ਨੇ ਆਖਿਆ ਕਿ ਮੈਂ ਇਹਨਾਂ ਤਿੰਨਾਂ ਲੜਕਿਆਂ ਨੂੰ ਅਲੋਪ ਕਰ ਦੂੰਗਾ, ਇਹਨਾਂ ਨੂੰ ਪੱਥਰ ਬਣਾ ਦੂੰਗਾ ਅਤੇ ਪਹਾੜਾਂ ਵਿੱਚ ਸਮਾ ਦੂੰਗਾ। ਜਦੋਂ ਉਹ ਆਉਣਗੇ ਤਾਂ ਉਹ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਉਹ ਜਦੋਂ ਆਏ, ਲੜਾਈ ਲੜਨ ਲੱਗੀ ਤਾਂ ਉਹਨਾਂ ਨੂੰ ਇਹ ਲੜਕੀਆਂ ਨਹੀਂ ਥਿਆਈਆਂ ਅਤੇ ਉਹ ਕਿਉਂਕਿ ਉਹ ਪੱਥਰ ਬਣੀਆਂ ਪਈਆਂ ਸੀਗੀਆਂ। ਉਸ ਦੇ ਵਿੱਚ ਉਹ ਜਿਹੜਾ ਸੀਗਾ ਆਪਣਾ ਜਾਦੂਗਰ ਵੀ, ਉਸਦੀ ਮੌਤ ਹੋ ਗਈ ਅਤੇ ਜੰਗ ਖਤਮ ਹੋ ਗਿਆ। ਉਸ ਤੋਂ ਬਾਅਦ ਉਹ ਜੀਵਤ ਨਹੀਂ ਕੋਈ ਕਰ ਸਕਿਆ। ਇਸ ਕਰਕੇ ਇਹਨਾਂ ਦਾ ਨਾਂ ਥ੍ਰੀ ਸਿਸਟਰ ਪੈ ਗਿਆ। ਥ੍ਰੀ ਸਿਸਟਰ ਮਾਊਂਟੇਨ ਕਹਿੰਦੇ ਇਹ। ਉਹ ਵੇਖੋ ਜੀ ਸਾਹਮਣੇ ਥ੍ਰੀ ਸਿਸਟਰ ਮਾਊਂਟੇਨ, ਇਹ ਪਹਾੜੀਆਂ ਪੱਥਰ ਵੇਖੋ ਜੀ, ਪੱਥਰ ਪਹਾੜਾਂ ਦਾ। ਵੇ ਪਹਾੜ ਵੇਖੀ, ਪੱਥਰ ਕਿਹੋ ਜਿਹਾ ਹੋ ਗਿਆ ਹਨਾ?
ਆਹ ਦੇਖੋ, ਬੱਕਰੀਆਂ ਜਿਹੇ ਬਣਾ ਕੇ ਭਾਈਆਂ, ਕਿੱਡੇ ਜਿਹੇ ਕਿੱਡੇ ਜਿਹੇ ਬਣਾਏ ਸਟੀਲ ਦੇ ਇੱਥੇ ਭਾਈ।
ਹੈਂ? ਇਹ ਕਾਹਤੋਂ?
ਉਹੀ ਬਣਾਤੇ ਉਹਨਾਂ ਨੇ, ਜਿਹੜੇ ਵਿੱਚ ਮਿਲਦੇ ਹੋਣਗੇ ਥੱਲੇ।
ਵਿੱਚ ਮਿਲਦੇ ਆ, ਇਹ ਦਰਖਤ ਦੇ ਵਿੱਚ ਆ ਮਿਲਦੇ। ਵੇਖੋ ਜੀ, ਪਹਾੜ ਦੀ ਨਵੀਂ ਕਿਸਮ ਬਣੀ ਹੈ ਪਈ ਹੈ, ਡਿਜ਼ਾਈਨ ਬਣਿਆ ਹੈ,
ਰੋਜ਼ਨ ਨਾਲ ਹੋਇਆ ਬਸ, ਰੋਜ਼ਨ ਨਾਲ ਹੀ ਹੋਇਆ ਬਸ, ਹਵਾ ਨਾਲ ਜਾਂ ਉਹਦੇ ਨਾਲ ਘਸ ਘਸ ਕੇ।
ਘਸ ਘਸ ਕੇ ਹੋਇਆ ਹੈ ਨਾ। ਲਓ ਜੀ, ਇੱਕ ਹੋਰ ਵਿਊ ਪੁਆਇੰਟ ਆ। ਇੱਥੇ ਵੇਖੋ ਪੱਥਰਾਂ ਨਾਲ ਕਿਵੇਂ ਗੇਟ ਜਿਹਾ ਬਣਾਇਆ, ਪਿੱਛੇ ਵੀ ਇਹੀ ਹਿਸਾਬ ਸੀ। ਅੱਗੇ ਆਪਾਂ ਵੇਖਦੇ ਇੱਥੋਂ ਵਿਊ ਪੁਆਇੰਟ ਅੱਗੇ ਜਾ ਕੇ। ਲਓ ਜੀ, ਆਪਾਂ ਵੇਖ ਰਹੇ ਹਾਂ Blue Mountain Park, National Park। ਵੇਖੋ ਇੱਥੇ ਸੱਪ ਵੀ ਇਹਨਾਂ ਨੇ ਬਣਾਇਆ ਆ ਸਟੀਲ ਜਿਹੇ ਦੇ। ਤੇ ਆਹ ਸੱਪ ਬਣਾਏ, ਇਹਨਾਂ ਨੇ ਦੱਸਿਆ ਵੀ ਇੱਥੇ ਸੱਪ ਵੀ ਰਹਿੰਦੇ ਇਸ ਤਰ੍ਹਾਂ ਦੇ। ਹੋਰ ਵੀ ਵੇਖੋ ਨੀਲਾ ਪਿੱਛੋਂ, ਇੱਥੋਂ ਪੂਰਾ ਦਿੰਦਾ ਪਿੱਛੋਂ ਨੀਲਾ। ਬਹੁਤ ਵਧੀਆ ਤਗੜਾ ਕੰਮ ਹੈ। ਅੱਛਾ, ਖੂਹ ਆ ਵੇਖੋ ਜੀ, ਇੱਥੋਂ ਵਿਊ ਪੁਆਇੰਟ ਵੇਖਣੇ ਆਪਾਂ। ਵੇਖੋ ਸਾਹਮਣੇ ਨੀਲੇ ਨੀਲੇ ਪਹਾੜ ਹੈ। ਕਿੱਥੇ ਹੈ
ਆ ਇੱਧਰ ਆਓ ਨਾ, ਇਸ ਤੋਂ ਕਿੰਨਾ ਨੀਵਾਂ ਡੂੰਘਾ।
ਉਹ ਸਾਹਮਣੇ ਮੇਨ ਪੁਆਇੰਟ ਹੈ ਜਿੱਥੇ ਨਾ ਉਹ ਮੇਨ, ਉਹ ਪਰਲਾ ਉਰਲੇ ਹੋਰ ਹੈ।
ਇਹ ਉਹ ਸਾਰਾ ਇੱਕ ਥਾਂ ਤੋਂ ਐਕਸੈਸ ਹੋ ਜਾਂਦਾ, ਉਧਰੋਂ ਐਕਸੈਸ।
ਹੈ ਆਪ ਵੀਡੀਓ ਉੱਥੋਂ ਸ਼ੁਰੂ ਪਹਾੜ ਉਹ ਥ੍ਰੀ ਸਿਸਟਰ ਦਿਸ ਰਹੀ ਹੈ ਨਾ, ਇੱਕ ਸਿਸਟਰ ਨਹੀਂ ਦਿਖਦੀ ਇੱਥੋਂ, ਉਰਲੀ ਥੋੜੀ ਘੱਟ ਦਿੰਦੀ ਹੈ ਨਾ, ਦੋ ਦੇ ਉਹ ਮਾੜਾ ਸਿਰ ਜਿਹਾ ਦਿੰਦਾ ਉਹਦਾ ਹੈ ਨਾ। ਬੜਾ ਯਾਰ
ਇੱਕ ਇਸ ਦੇ ਆਦੇ ਸਰ ਵੀ ਨੀਵੇਂ ਆ।
ਤਕੜੇ ਪਹਾੜ ਆ ਯਾਰ, ਕੋਈ ਵਰਲਡ ਲੈਵਲ ਦੇ ਆ। ਵੇਖੋ ਜੀ ਇੱਧਰ ਥੱਲੇ ਧਰਤੀ ਦਾ ਦੀਂਦੇ ਨਹੀਂ, ਉਹ ਦਿੰਦਾ ਹੈ ਨਾ ਮਾੜੇ ਧਰਤੀ ਜੀ।
ਉਹ ਪਰਾਂ ਨੀਵੀਂ ਹੋਈ ਜਾਂਦੀ ਨਾ ਅੱਗੇ ਨੂੰ।
ਹਾਂ, ਇੱਧਰ ਪਰਾਂ ਨੂੰ ਉਹ ਵੇਖੋ ਜਾ ਕੇ,
ਉਹਨਾਂ ਆਪਾਂ ਹੈਗੇ ਆ ਦੋ।
ਪਤਾ ਨਹੀਂ ਕਿੰਨੇ ਕੁ ਹੋਵੇ। ਇੱਥੇ ਲਿਖੀ ਨਹੀਂ ਚਾਹੀ ਚੂਹੀ ਲਿਖੀ ਨਾ ਆਵੇ 1900 ਟੀਵੀਆਰ ਕਿ ਨਹੀਂ।
ਨਹੀਂ ਦੇ ਦੋ ਨਹੀਂ।
ਚਲੋ ਆਪਾਂ ਅਗਲੇ ਪਾਸੇ ਉਧਰ ਇੱਕ ਹੋਰ ਸਾਹਮਣੇ ਚੱਲਦੇ ਹਾਂ। ਇਹਨਾਂ ਨੇ ਵੇਖੋ ਜੀ ਘੈਂਟ ਪੌੜੀਆਂ ਬਣਾਈਆਂ, ਵਾਕਈ ਘੈਂਟ ਪੌੜੀਆਂ ਇਹ। ਇੱਥੇ ਵੀ ਹੋ ਗਏ ਨੇ ਆਪਾਂ। ਹੋ ਸਾਹਮਣੇ ਥ੍ਰੀ ਸਿਸਟਰ ਦਿਸ ਰਹੀਆਂ, ਇੱਕ ਥੋੜ੍ਹੀ ਜਿਹੀ ਹਜੇ ਵੀ ਦੂਰ ਹੈ। ਅੱਗੇ ਵੇਖਦੇ ਆਪਾਂ। ਘੈਂਟ ਪੌਣੀ ਸਟੇਅਰ ਵੇ 15 ਮਿੰਟ
<clears throat> Because windy here is windy.
Dear. ਲਓ ਜੀ,
속도가 못 거기네.
ਲਓ ਜੀ ਸਾਹਮਣੇ।
이게 원시인들인가 본데, 이게 다?
그렇잖아, 그지? 사람이 못 들어가니까 자연적인 거지 뭐.
저기 하얀 거 보여, 저거. 사람 아니야, 저거? 스카이 다이빙 한번 떴다, 진짜.
사람이 어디 있어? 자기 눈도 좋은
저기
ਉੱਥੋਂ ਆਏ ਆਪਾਂ, ਉਹ ਸਾਹਮਣੇ ਜਿੱਥੇ ਬੰਦੇ ਖੜੇ ਆ।
아니야. 사람이 어디 있어 여기?
ਲਓ ਜੀ, ਥ੍ਰੀ ਸਿਸਟਰ।
어디에?
위에 쭉 나무 쭉 있지, 이렇게.
아니야, 나무 색깔이야.
하얀 거 있잖아, 하얀 거.
나무 색깔. 나무 색.
ਉਹ ਸਾਹਮਣੇ ਹੈਗਾ ਮੇਨ ਪੁਆਇੰਟ ਐਂਟਰੀ। ਲਓ ਜੀ, ਆਪਾਂ ਸਕਾਈ ਵੇ ਤੇ ਖੜੇ ਆ। ਆ ਪਿੱਛੇ ਸਕਾਈ ਵੇ। ਆਹਾ, ਇੱਕ ਦਫ਼ਤਰ ਇਹਨਾਂ ਦਾ ਸਾਰਾ ਤਾਮ ਝਾਮ ਜਿਹਾ। ਹੁਣ ਆਪਾਂ ਅੱਗੇ ਕੇਬਲ ਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਲਓ ਜੀ, ਸਾਹਮਣੇ ਕੇਬਲ ਕਾਰ ਹੈ। ਕੇਬਲ ਕਾਰ ਦਾ ਦਫ਼ਤਰ ਬੰਦ ਹੋਇਆ ਪਿਆ, 5 ਵਜੇ ਇੱਥੇ ਦਫ਼ਤਰ ਬੰਦ ਹੋ ਜਾਂਦੇ ਆ। ਅਖੀਰਲਾ ਗੇੜਾ ਹੋ ਗਿਆ ਹੈ। ਉੱਪਰ ਪਹਾੜੀ ਦੇ ਉੱਤੇ ਮੇਨ ਇਹਨਾਂ ਦੇ ਉੱਪਰ ਦਫ਼ਤਰ ਆ। ਇੱਥੇ ਤਾਂ ਆ ਕੇ ਸਵਾਰੀਆਂ ਲਹਿੰਦੀਆਂ। ਪਿੰਡ ਖਡੁੰਬੇ ਦੇ ਵਿੱਚ ਆਪਾਂ ਸਾਰਾ ਕੁਝ ਵੇਖ ਰਹੇ ਹਾਂ। ਬਲੂ ਮਾਊਂਟਨ ਤੇ ਦੂਸਰਾ ਆਪਣਾ ਹੈ ਸਕਾਈ ਵੇ ਵੇਖ ਰਹੇ ਹਾਂ ਤੇ ਅੱਗੇ ਆਪਾਂ ਵੇਖਦੇ ਹਾਂ ਇੱਥੇ ਵਾਟਰਫਾਲ। ਸਾਈਨਿਕ ਸਕਾਈ ਵੇ ਹੈ ਇਹਦਾ ਨਾਂ ਹੈ। ਤਿੰਨ ਚੀਜ਼ਾਂ ਹੈ ਬਈ। ਇੱਕ ਤਾਂ ਬੱਸ ਹੈ ਡਬਲ ਡੈਕਰ ਜੀ, ਬਲੂ ਮਾਊਂਟਨ ਐਕਸਪਲੋਰ ਬੱਸ। ਲਓ ਜੀ, ਆਹ ਹੈਂ?
ਅੱਛਾ, ਜੇ ਆਪਾਂ ਰਾਤ ਰੁਕਦੇ ਹਾਂ ਤੇ ਜੇ ਰਾਤ ਰੁਕਦੇ ਹਾਂ ਤਾਂ ਬੱਸ ਫ੍ਰੀ ਹੈ।
ਤਿੰਨ ਹੈਂ? ਅੱਛਾ ਅੱਛਾ, ਠੀਕ ਹੈ, ਚਲੋ ਜੀ, ਚਲੋ ਜੀ ਅੱਗੇ।
ਸਟੇ ਕਰਦੇ ਫਿਰ ਬੱਸ ਫ੍ਰੀ ਹੈ। ਹੋਟਲ 'ਚ ਰੁਕਦੇ ਹਾਂ ਫਿਰ ਬੱਸ।
ਲਓ ਜੀ, ਆਪਾਂ ਆ ਗਏ ਕਟੁੰਬਾ ਵਾਟਰਫਾਲ ਤੇ। ਪਹਿਲਾਂ ਆਪਾਂ ਕਟੁੰਬਾ ਦੇ ਵਿੱਚ National Park, Blue Mountain National Park ਵੇਖਿਆ ਸੀ। ਲਓ ਜੀ ਵੇਖੋ, ਸੋਹਣਾ ਯਾਰ, ਹੈਨਾ? ਪਾਣੀ ਘੱਟ ਹੈ।
ਪਾਣੀ ਬਹੁਤ ਘੱਟ।
ਹੈਂ?
ਪਾਣੀ ਬਹੁਤ ਘੱਟ ਹੈ।
ਲੈ ਵੇਖੋ ਜੀ, ਪਾਣੀ ਗਿਰਦਾ ਹੈ।
ਜੇ ਫਲੱਡ ਹੋ ਜਾਵੇ ਇੱਥੇ ਹਨਾ।
ਹੈਂ?
ਜੇ ਫਲੱਡ।
ਇੱਧਰ ਵੇਖੋ ਜੀ, ਅੰਗਰੇਜ਼ ਵੀ ਫਿਰਦੇ ਇੱਥੇ, ਕੁੜੀਆਂ ਮੁੰਡੇ, ਉਹ ਆਪਣੇ ਬੰਦੇ ਪਿੱਛੇ ਉਹ ਪਹਾੜਾਂ 'ਤੇ ਖੜੇ ਆ।
ਆ ਕੀ ਹੋ ਗਿਆ? ਆਪਦੇ ਆਪ ਕਾਹਤੋਂ ਬਦਲ ਗਿਆ ਇਹ? ਆ ਜਾ ਇੱਥੇ, ਆ ਜਾ, ਫੋਟੋ ਲਈਏ। ਲਓ ਜੀ, ਵਾਟਰਫਾਲ ਪਿੱਛੇ।
ਪਿੱਛੇ ਆਪਣੇ
ਇਹ ਆ ਲਓ ਜੀ ਵਾਟਰਫਾਲ, ਕੁਟੁੰਬਾ ਵਾਟਰਫਾਲ। ਠੀਕ ਹੈ, ਠੀਕ ਹੈ।
ਹਾਂ, ਬਸ ਠੀਕ ਆ।
ਲਓ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ, ਹੋਰ ਪੁਆਇੰਟ ਇਹ ਨੇ।
ਆ ਗਏ ਪਾਪਾ। ਕੁਟੁੰਬਾ ਸਟੇਸ਼ਨ ਹੁਣ ਅਸੀਂ ਜਾਣਾ।
ਚਲੋ। ਆ ਗਿਟਾਰਾਂ ਜਿਹੀਆਂ ਨੇ ਲਹੂ ਪੀ ਲਿਆ, ਕੀ ਹੈ ਇਹ? ਲੈ ਵੇਖੋ ਜੀ, ਆਹ 100 ਕਿਸਮ ਦੇ ਸਫੈਦੇ, ਵੇਖੋ ਕਿੱਡਾ ਵੱਡਾ ਸਫੈਦਾ। ਲੈ ਵੇਖੋ ਜੀ, ਸਾਰੇ ਸਫੈਦੇ ਤੇ ਬਾਹਲੀ ਬਣ ਗਈ ਸਫੈਦਿਆਂ ਦੀ। ਆਹ ਗਿਟਾਰਾਂ ਜਿਹੀਆਂ ਕੀ ਆ? ਆਹ ਬੱਗੜ ਜਿਹਾ, ਉਹ ਵੇਖੋ ਸਾਹਮਣੇ ਸਫੈਦਾ ਕਿੱਡਾ ਵੱਡਾ, ਕਿੱਡੇ ਵੱਡੇ ਸਫੈਦੇ ਵੇਖੋ, ਮੋਟੇ ਵੀ ਕਿੱਡੇ ਕਿੱਡੇ ਇਹਦੇ, ਹੋਰ ਹੀ ਡਿਜ਼ਾਈਨ ਦੇ, ਬੋਹੜ ਵਾਂਗੂ ਡਾਹਣੇ ਆ, ਬੋਹੜ ਹੀ ਆ ਸਮਝ ਲਓ ਇੱਕ ਤਰ੍ਹਾਂ ਨਾਲ। ਆਪਣਾ ਸਫੈਦਾ ਹੋਰ ਚੀਜ਼ ਆ, ਇੱਥੇ ਹੋਰ ਸਫੈਦਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਸੀ ਸਾਹਮਣੇ ਆਪਾਂ ਲੰਘਦੇ ਹਾਂ ਪੁਲ ਦੇ ਵਿੱਚ ਦੀ, ਵਾਪਸ ਆਪਾਂ ਸਿਡਨੀ ਨੂੰ ਜਾਂਦੇ ਹਾਂ। ਬਲੂ ਮਾਊਂਟਨ ਵੇਖ ਲਏ, ਜਿਹੜਾ ਕਿ ਬਹੁਤ ਵੱਡਾ ਏਰੀਆ ਹੈ ਤੇ ਬੜਾ ਪ੍ਰਸਿੱਧ ਹੈ। ਮਾਊਂਟੇਨਾਂ ਦੇ ਬਹੁਤ ਵੱਡੇ ਵੱਡੇ ਪੁਰਾਣੇ ਕਿਸਮ ਹੈ, ਨਾਂ ਉਹਨਾਂ ਦੇ। ਬਹੁਤ ਵੱਡੀ ਸਟੱਡੀ ਵਾਲਾ ਕੰਮ ਹੈ ਇਹ। ਕੋਈ ਜਾਣਕਾਰੀ ਲਈ ਤੁਸੀਂ ਨੈੱਟ ਤੋਂ ਲੈ ਸਕਦੇ ਹੋ ਇਹਦੇ ਬਾਰੇ।
ਉਹ ਬੁੱਢਾ ਕਹਿੰਦਾ ਤੁਸੀਂ ਵੀ ਆ ਜਾਣਾ ਸੀ, ਤੁਸੀਂ ਐਵੇਂ ਹੀ ਨਹੀਂ ਆਏ।
ਐਵੇਂ ਰਹਿੰਦੇ।
ਹਾਂ, ਇਹ
ਜਦੋਂ ਚਾਚੀ ਗੱਲ ਕਰਦੇ ਨਾ ਵੀ ਚਾਚੀ ਨੂੰ ਨਾਲ ਲੈ ਕੇ ਆਉਣਾ ਸੀਗਾ, ਕਹਿਣਗੇ ਐ ਨਹੀਂ, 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 ਐ ਨਹੀਂ, ਐ ਨਹੀਂ ਕਹਿਣਾ ਹੈਗਾ।
ਅੱਛਾ। ਕਾਹਤੋਂ? ਆਏਂ ਕਾਹਤੋਂ ਨਹੀਂ ਕਹਿਣਾ?
ਏ ਬਈ, ਅਸੀਂ ਆਖਿਆ ਨਾ ਫੋਟੋ ਭੇਜਦੇ ਆ ਚਾਚੀ ਨੂੰ ਜਿਹਨੇ ਖਿੱਚੀ ਜਾਂਦੇ ਸੀ। ਕਹਿੰਦਾ ਨਹੀਂ, ਨਾ ਭੇਜੋ ਯਾਰ, ਫਿਰ ਉਹ ਬਾਹਲਾ ਕਰੂਗੀ ਵੀ ਮੈਨੂੰ ਨਹੀਂ ਲੈ ਕੇ।
ਫੇਰ ਕੀ ਹੋ ਗਿਆ, ਮੈਂ ਤਾਂ ਕੋਈ ਕਰਦੀ ਨਹੀਂ ਬਈ।
ਇਹ ਵੇਖ ਲਓ।
ਮੈਂ ਗਈ ਚਾਰ ਵਾਰੀ।
ਹਾਂ, ਨਹੀਂ, ਐਂ ਤਾਂ ਆਖਿਆ, ਕਹਿੰਦੇ ਉਹ ਚਾਰ ਵਾਰੀ ਕੈਨੇਡਾ ਜਾ ਹੀ ਆਇਆ, ਉਹਨੇ ਹਜੇ ਕਸਰ ਰਹਿ ਗਈ।
ਥੱਕ ਗਿਆ, ਥੱਕ ਗਈ।
ਅੱਛਾ, ਉਹ ਤਾਂ ਨਹੀਂ ਕੋਈ ਥੱਕੇ ਤੂੰ।
ਹੈਂ?
ਥੱਕ ਜਾਂਦਾ ਬੰਦਾ ਬਾਅਦ ਚ, ਜਹਾਜ਼ਾਂ 'ਚ ਕਿਤੇ ਸੌਖਾ ਕੰਮ। ਬੂਟਾ ਸਿੰਘ ਘਰੇ ਇੰਡੀਆ ਫੋਨ ਲਾਈ ਬੈਠਾ ਤੇ ਵਧੀਆ ਐਂਟਰਟੇਨਮੈਂਟ ਕਰ ਰਿਹਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਆਪ ਅਗਲੇ ਵਧੀਆ ਵਲੌਗ ਵਿੱਚ। ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।